ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਜੀ ਹਰਵਿੰਦਰ ਸਿੰਘ ਸੇਖੋਂ, ਪਿੰਡ ਰੋਹਟੀ ਮੋੜਾਂ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਜੀ। ਉਦੋਂ ਕਾਲਜ ਟਾਈਮ ਸਟੱਡੀ ਕਰ ਰਹੇ ਸੀ, ਬਸ ਇੱਕ ਫਤੂਰ ਜਿਹਾ ਸੀ ਵੀ ਬਾਹਰ ਜਾਣਾ, ਬਾਹਰ ਜ਼ਿਆਦਾ ਪੈਸੇ ਬਣਦੇ ਆ, ਲਾਲਚ ਜਾਗਿਆ ਤੇ ਚਲੇ ਗਏ। ਪੰਦਰਾਂ ਸਾਲ ਇਟਲੀ ਰਹਿ ਕੇ ਆਏ ਜੀ। ਮੈਂ ਗੱਡੀਆਂ ਦਾ ਸ਼ੋਰੂਮ ਸੀ, ਸੈਕਿੰਡ ਹੈਂਡ ਗੱਡੀਆਂ ਬਾਏ ਕਰਕੇ ਉਹਨਾਂ ਨੂੰ ਵੇਚਦੇ ਸੀ। ਮੈਨੂੰ ਇੱਕ ਸਾਲ ਹੋ ਗਿਆ ਪੰਜਾਬ ਆਏ ਨੂੰ। ਇੱਥੇ ਜ਼ਮੀਨ ਆ ਜੀ ਆਪਣੀ, ਆਪਣੀ ਖੇਤੀ ਕਰ ਰਹੇ ਹਾਂ। ਸੋਹਣਾ ਵਧੀਆ ਚੱਲ ਰਿਹਾ ਜੀ, ਬਾਹਰ ਨਾਲੋਂ ਵਧੀਆ, ਉਦੋਂ ਵੱਧ ਪੈਸੇ ਬਣ ਰਹੇ। ਜਿੰਨਾ ਪੈਸਾ ਤੁਸੀਂ ਬਾਹਰ ਜਾਣ ਤੇ ਲਾਉਂਦੇ ਹੋ, ਉਹ ਤਾਂ ਵਾਪਸ ਹੁੰਦਾ ਨਹੀਂ ਹੁਣ, ਤੇ ਇੱਥੇ ਰਹੋ, ਖੇਤੀ ਕਰੋ ਆਪਣੀ ਆਪਣੀ ਘਰ ਦੀ ਜ਼ਮੀਨਾਂ ਤੁਹਾਡੇ ਕੋਲੇ, ਜਦੋਂ ਖੇਤੀ ਕਰਨੀ ਚਾਹੀਦੀ ਹੈ, ਨਾਲੇ ਮਿੱਟੀ ਨਾਲ ਆਪਦੇ ਪਰਿਵਾਰ 'ਚ ਰਹਿੰਦੇ ਹੋ, ਖੁਸ਼ ਰਹੋਗੇ ਤੇ ਉਦੋਂ ਜ਼ਿਆਦਾ ਤਰੱਕੀ ਕਰ ਸਕਦੇ ਹੋ ਬਾਹਰ ਜਾਣ ਦੇ ਨਾਲੋਂ। ਇੱਥੇ ਬਹਿ ਕੇ ਤੁਸੀਂ ਤਰੱਕੀ ਕਰ ਸਕਦੇ ਹੋ ਜੇ ਤੁਸੀਂ ਖੇਤੀ ਕਰਦੇ ਹੋ। ਮੈਂ ਤਾਂ ਇਹੀ ਸੁਨੇਹਾ ਦਊਂਗਾ ਜੀ, ਆਪਦੀ ਮਿੱਟੀ ਨਾਲ ਜੁੜੋ, ਖੇਤੀ ਕਰੋ। ਬਾਹਰ ਜਾ ਕੇ ਤੁਸੀਂ ਗੁਲਾਮੀ ਕਰਨੀ ਆ, ਇੱਥੇ ਤੁਸੀਂ ਸਰਦਾਰੀ ਕਰਦੇ ਹੋ। ਤੇ ਇੱਥੇ ਰਹੋ, ਆਪਦੀ ਮਿੱਟੀ ਨਾਲ ਜੁੜੋ, ਖੇਤੀ ਕਰੋ, ਆਪਦੇ ਪਰਿਵਾਰ 'ਚ ਰਹੋ, ਖੁਸ਼ ਰਹੋ। ਮੈਂ ਸਾਰੇ ਭੈਣ ਭਰਾਵਾਂ ਨੂੰ ਕਹੂੰਗਾ, ਆਓ ਮੁੜ ਕੇ ਆਪਾਂ ਪੰਜਾਬ ਦੀ ਮਿੱਟੀ ਨੂੰ ਮੁੜ ਜੀਵਤ ਕਰੀਏ, ਖੇਤੀ ਕਰੀਏ।